ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਰਾਤ ਤਾਂ ਮੰਨ ਲਓ ਕੱਲ੍ਹ ਸ਼ਾਮ ਤੋਂ ਬਾਅਦ ਹਨਾ ਵੀਡੀਓ ਤਾਂ ਬਣੀ ਨਹੀਂ। ਉਹਦੇ ਬਾਅਦ ਸਿੱਧਾ ਪਹੁੰਚ ਗਏ ਤੇ ਜੀ ਆਪਾਂ ਆਪਣੇ ਅੱਡੇ ਤੇ। ਅੱਡੇ ਤੇ ਪਹੁੰਚਣ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਨਾ ਵੀ ਆਪਣਾ ਸੈੱਟ ਤੀ ਜਿਹੜਾ ਮੱਕੀ ਵਾਲਾ ਪਾਇਆ ਹੋਇਆ ਸੀ ਥਰੈਸ਼ਰ ਆ, ਹੁਣ ਕਣਕ ਵਾਲਾ ਪਾਵਾਂਗੇ ਨਾ, ਸੌਰੀ, ਝੋਨੇ ਵਾਲਾ, ਮੱਕੀ ਵਾਲਾ ਕੱਢ ਕੇ ਝੋਨੇ ਵਾਲਾ ਪਾਵਾਂਗੇ। ਉਹਦੇ ਬਾਅਦ ਫਿਰ ਚਲਾਵਾਂਗੇ ਕੱਲ੍ਹ ਨੂੰ ਮਸ਼ੀਨ। ਕੱਲ੍ਹ ਨੂੰ 100% ਤਾਂ ਸਵੇਰੇ ਚਲਾ ਦਾਂਗੇ, ਬਾਕੀ ਜੇ ਕੰਮ ਕਾਰ ਕੋਈ ਰਹਿ ਗਿਆ ਹਨਾ ਤਾਂ ਕੱਲ੍ਹ ਨੂੰ ਕਰਕੇ ਚਲਾ ਲਾਂਗੇ। ਬਹੁਤ ਬਾਈ ਹਨਾ, ਮੈਂ ਕਹਿੰਦਾ ਵੀ ਤੁਸੀਂ ਹਿਸਾਬ ਲਾ ਲਓ, 450 ਕਿਲੋਮੀਟਰ ਤੀ ਦਿਨ ਦਿਨ ਮਸ਼ੀਨ ਚਲਾਈ ਆ। ਰਾਤ ਨੂੰ ਪਹਿਲੇ ਦਿਨ ਤਾਂ ਅਸੀਂ ਖੜ੍ਹਾਤੀ ਤੀ 11, 12 ਕੁ, ਹਾਂ, 12-1 ਵਜੇ ਦਾ ਗੇੜ ਖੜ੍ਹਾਤੀ ਤੀ। ਕੱਲ੍ਹ ਰਾਤ ਟਾਈਮ ਨਾਲ ਖੜ੍ਹਾਤੀ ਵੀ 450 ਕਿਲੋਮੀਟਰ ਜਿਹੜਾ ਹਨਾ ਦੋ ਦਿਨਾਂ ਦੇ ਵਿੱਚ, ਦਿਨ ਮੰਨ ਲਓ 12, 12 24, ਮਤਲਬ ਉਹੀ ਵੀ 32, 30 ਕੁ ਘੰਟਿਆਂ ਦੇ ਵਿੱਚ ਨਾ ਮੈਂ 450 ਕਿਲੋਮੀਟਰ ਤੈਅ ਕਰਿਆ, ਜਿਹੜਾ 500 ਕਿਲੋਮੀਟਰ ਦੇ ਗੇੜ ਬਣ ਗਿਆ। ਜਿੱਥੇ ਆ ਹੁਣ ਆਏ ਆ ਹਨਾ, 25-30 ਕਿਲੋਮੀਟਰ ਇਹ ਆ, ਬਹੁਤ ਖਿੱਚ ਕੇ ਜਾਣੀ ਮਸ਼ੀਨ ਲਾਈ ਆ। ਤੁਸੀਂ ਹਿਸਾਬ ਲਾ ਲਓ ਵੀ ਪਰਸੋਂ ਤੁਰੇ ਤੇ ਆਪਾਂ, ਉਹ ਵੀ 11 ਵਜੇ ਤੁਰੇ ਤੇ ਭਾਈ, 30 ਕੁ ਘੰਟਿਆਂ ਦੇ ਵਿੱਚ ਮੰਨ ਲਓ ਮਸ਼ੀਨ ਹਨਾ ਸਿਰੇ ਲਾਈ ਆ। ਬਾਕੀ ਇਹ ਸਪੈਸ਼ਲ ਗੇਅਰ ਜਿਹੜਾ ਲੱਗ ਗਿਆ ਨਾ ਕੰਬਾਈਨਾਂ ਨੂੰ ਬਈ, ਇਹਦਾ ਬੜਾ ਨਜ਼ਾਰਾ ਹੈ। ਮੈਂ ਕਹਿੰਦਾ ਵੀ ਜਿੱਥੇ ਅੱਗੇ ਮਸ਼ੀਨ ਆਉਂਦੀ ਹੁੰਦੀ ਤੇ ਹੁਣ ਹਿਸਾਬ ਲਾ ਲਓ ਵੀ 12 ਇੰਚੀ ਪੁਲੀ ਪਾਈ ਵੀ ਹੈ ਨਾ। ਆਪਾਂ ਜਿੰਨੀ ਛੋਟੀਆਂ, ਅੱਗੇ ਛੋਟੀਆਂ ਪੁਲੀਆਂ ਪਾ ਕੇ ਆਉਂਦੇ ਸੀ, 8 ਇੰਚੀ, 10 ਇੰਚੀ, ਜਾਣੀ ਉਹਨਾਂ ਦੇ ਨਾਲ ਕੀ ਹੁੰਦਾ ਤਾ ਵੀ ਬੈਲਟਾਂ ਬੁਲਟਾਂ ਵੀ ਹਨਾ ਆਪਾਂ ਖਰਾਬ ਕਰਦੇ ਸੀ। ਹੁਣ ਤੁਸੀਂ ਹਿਸਾਬ ਲਾ ਲਓ, ਬੈਲਟਾਂ ਦਾ ਜੋੜਾ ਪਿੰਡੋਂ ਪਾ ਕੇ ਲਿਆਂਦਾ ਹੋਇਆ ਸੀ, ਉਹੀ ਇੱਥੇ ਆ ਕੇ ਹੁਣ ਜਿਹੜੇ ਪਰਸੋਂ ਤੁਸੀਂ ਦੇਖਿਆ ਨਾ ਵੀਡੀਓ ਦੇ ਵਿੱਚ ਬੈਲਟਾਂ ਟਾਈਟ ਜਿਹੀਆਂ ਕਰਦੇ ਤੇ, ਉਹ ਖਰਾਬ ਹੋ ਗਈਆਂ ਤੀਆਂ। ਉਹ ਚਲੋ ਸਲਿੱਪ ਘਾਟੀਆਂ ਬਹੁਤ ਤੇ ਸਲਿੱਪ ਕਰਦੀ ਨੇ ਬੈਲਟਾਂ, ਕੱਸ ਕੱਸ ਕੇ ਬੈਲਟ ਜਦੋਂ ਐਡਜਸਟਮੈਂਟ ਸਿਰੇ ਲੱਗ ਗਈ ਸੀ, ਟੁੱਟੀ ਨਹੀਂ ਹੈਗੀ ਬੈਲਟ। ਫਿਰ ਉਹ ਲਾਹ ਕੇ ਆਪਾਂ ਨੇ ਰੱਖ ਲਈਆਂ ਹਨਾ ਵੀ ਚਲੋ ਜੋੜਾ ਆਪਣੇ ਕੋਲ ਪਿਆ ਤੀ, ਉਹ ਆਪਾਂ ਪਾਤਾ। ਪਾਉਣੇ ਤੋਂ ਬਾਅਦ ਹੁਣ ਤੁਸੀਂ ਹਿਸਾਬ ਲਾ ਲਓ, ਚਾਹੇ ਪਿੰਡ ਵੀ ਜਾਣਾ ਨਾ ਜੇ, ਤਾਂ ਵੀ ਜੋੜਾ ਇਹ ਪਿੰਡ ਲੈ ਜੂਗਾ। ਇੰਨੀ ਬੈਲਟਾਂ ਦੀ ਬੁਨਿਆਦ ਆ ਨਾ ਵੀ ਬੜੀ ਪੁਲੀ ਰਹਿੰਦੀ ਆ ਬਈ। ਅੱਗੇ ਅਸੀਂ ਕਣਕ ਦੇ ਵਿੱਚ 10 ਇੰਚੀ ਪਾ ਕੇ ਲਿਆਏ ਤੇ ਪੰਜ ਸਪੈਸ਼ਲ ਗੇਅਰ ਵਾਲੀ 'ਚ ਵੀ 5-10 ਇੰਚੀ ਠੋਕ ਲਿਆਏ ਤੇ। ਬਾਕੀ ਇੱਥੇ ਪਹੁੰਚ ਗਏ, ਦਿਖਾਉਂਦੇ ਆ ਤੁਹਾਨੂੰ ਮਸ਼ੀਨ ਨਾ ਆਉਂਦੇ ਹੀ। ਫਿਰ ਆਪਾਂ ਜਿਹੜਾ ਦੁਕਾਨ ਆ ਉਰੇ ਕਿਰਾਏ ਤੇ ਲਈ ਤੀ, ਵਧੀਆ। ਠੰਡ ਬਹੁਤ ਆ ਬਈ ਹਨਾ, ਜੇ ਮੰਨ ਲਓ ਕੋਈ ਬੰਦਾ ਬਿਮਾਰ ਹੋ ਜਾਵੇ, ਉਹੀ 2-3 ਹਜ਼ਾਰ ਬੰਦੇ ਪਰ ਲੱਗ ਜਾਂਦਾ ਹੈ, ਚਾਹੇ ਕੋਈ ਵੀ ਹੈ ਨਾ, ਚਾਹੇ ਆਪਾਂ ਜਾਨ ਸਾਰਿਆਂ ਦੇ ਵਿੱਚ ਇੱਕੇ ਆ। ਵੀ ਆਪਾਂ ਬੰਦਿਆਂ ਨੂੰ ਥੋੜ੍ਹੀ ਜਿਹੀ ਹਨਾ ਪਹਿਲ ਦਿੰਦੇ ਆ ਵੀ ਬੰਦਿਆਂ ਦੀ ਸੇਫਟੀ ਹੈ ਜਿਹੜੀ, ਇਹ ਨਾ ਢਿੱਲੇ ਮਿੱਸੇ ਹੋਣ, ਆਪਾਂ ਨਾ ਹੋਈਏ, ਕੰਮ ਤਾਂ ਚੱਲੀ ਜਾਣੇ ਬਈ ਹਨਾ। ਬਾਕੀ ਕਈ ਵੀਰਾਂ ਦੇ ਮੈਂ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਦੇਖਿਆ, ਪਹਿਲੀ ਵੀਡੀਓ ਪਾਈ ਜਦੋਂ ਮੱਕੀ ਤੋਂ ਤੁਰੇ ਆ ਨਾ, ਆਖੇ ਬਾਈ ਤੁਸੀਂ ਦੱਸਦੇ ਨਹੀਂ ਹੈਗੇ ਵੀ ਇਹ, ਇੱਕ ਵੀਰ ਦਾ ਕਮੈਂਟ ਆਇਆ ਵਾ ਸੀ, ਕਹਿੰਦਾ ਬਾਈ ਇਹ ਦੱਸਦਾ ਨਹੀਂ ਹੈਗਾ ਵੀ ਕੋਈ ਹੋਰ ਮਸ਼ੀਨ ਨਾ ਆ ਜਾਵੇ, ਵੀ ਮੈਂ ਹੀ ਇਕੱਲਾ ਵੱਢਾਂ। ਬਾਈ ਗੱਲ ਤੇਰੀ ਸਹੀ ਹੈ ਨਾ, ਲੱਖ ਰੁਪਏ ਦੀ ਗੱਲ ਆ। ਵੀ ਪਹਿਲਾਂ ਵੀਰੇ ਹਨਾ ਮੈਂ ਸਾਰੀਆਂ ਚੀਜ਼ਾਂ ਵੀਡੀਓ ਦੇ ਵਿੱਚ ਦੱਸ ਦਿੰਦਾ ਹੁੰਦਾ ਸੀ।
ਦੱਸ ਇਹ ਦਿੰਦਾ ਹੁੰਦਾ ਤਾ ਵੀ ਕਿਹੜੇ ਏਰੀਏ ਦੇ ਵਿੱਚ ਚੱਲਦੇ ਆ, ਕਿਹੜੇ ਪਿੰਡ ਚੱਲਦੇ ਆ, ਹਨਾ। ਉੱਥੇ ਚਲੋ ਇਹਦਾ ਕਰਮ ਆ ਆਪਣੇ, ਹਨਾ। ਮੈਂ ਇਹ ਚੀਜ਼ ਨੂੰ ਮੰਨਦਾ ਨਹੀਂ ਹੈਗਾ ਵੀ ਮੇਰੇ ਕਹੇ ਤੇ ਮਸ਼ੀਨਾਂ ਜ਼ਿਆਦਾ ਹੋ ਜਾਂਦੀਆਂ ਤੀਆਂ। ਮੈਂ ਤਾਂ ਉਹ ਚੀਜ਼ਾਂ ਨੂੰ ਮੰਨਦਾ ਹੀ ਨਹੀਂ ਹੈਗਾ। ਮੈਂ ਤਾਂ ਮੰਨਦਾ ਕਰਮਾਂ ਨੂੰ, ਵੀ ਜਿਹਦੇ ਕਰਮਾਂ ਦੇ ਵਿੱਚ ਬਈ ਜਿਹੜਾ ਕੁਛ ਲਿਖਿਆ ਹੋਇਆ, ਉਹਨੇ ਕਰਮ ਆਪਣੇ ਖਾ ਏ ਲੈਣੇ ਆ ਨਾ। ਹੁਣ ਦੇਖੋ ਆਪਣੇ ਕਿੰਨੇ ਦੇ ਕਿੱਥੇ ਲਿਖਿਆ ਹੋਇਆ ਸੀ ਸਿਸਟਮ ਨਾ, 20 ਦਿਨ ਘਰਾਂ ਵੀ ਲਾਇਆ ਆ, ਨਹੀਂ ਅੱਗੇ ਕਦੇ ਇੰਨੀ ਦੂਰ ਆਪਾਂ ਆਏ ਨਹੀਂ, ਪਿੱਛੇ ਦੇ ਪਿੱਛੇ ਮੁੜ ਜੀਦਾ। ਬਾਕੀ ਦਾਣੇ ਪਾਣੀ ਦੀ ਗੱਲ ਆ ਨਾ, ਵੀ ਜਿੱਧਰ ਬੰਦੇ ਦਾ ਦਾਣਾ ਪਾਣੀ ਲਿਖਿਆ ਹੋਇਆ ਮਾਲਕ ਨੇ, ਉਹਨੇ ਦਾਣਾ ਪਾਣੀ ਆਪਣਾ ਚੁਗ ਏ ਲੈਣਾ। ਵੀ ਫਿਰ ਬਾਈ ਵੀਡੀਓ ਪਾਉਂਦੇ ਸੀ, ਚਲੋ ਵਿੱਚ ਕੁਛ ਕੰਬਾਈਨਾਂ ਵਾਲੇ ਵੀ ਹਨਾ ਭਰਾ ਆਪਣੇ ਇਤਰਾਜ਼ ਕਰਨ ਲੱਗ ਗਏ ਵੀ ਤੂੰ ਯਾਰ ਪਿੰਡ ਕਾਹਦੇ ਦੱਸੀ ਜਾਂਦਾ ਹੁੰਦਾ, ਤੂੰ ਉਹ ਕਰੀ ਜਾਂਦਾ ਹੁੰਦਾ। ਬਈ ਮੈਂ ਤਾਂ ਇੱਕ ਗੱਲ ਦੇਖਦਾ ਹੁੰਦਾ, ਮਸ਼ੀਨਾਂ ਜਿੱਥੇ ਹਨਾ ਪੰਜ ਚੱਲਦੀਆਂ, ਉੱਥੇ 15 ਹੋ ਜਾਣ। ਬਹੁਤ ਹਨਾ ਖੁਸ਼ੀ ਹੁੰਦੀ ਆ ਸਾਨੂੰ ਵੀ ਚਲੋ ਸਾਡਾ ਪੰਜਾਬੀ ਭਰਾ ਜਦੋਂ ਚਾਰ ਇਕੱਠੇ ਹੁੰਦੇ ਆ ਹਨਾ, ਤਾਂ ਸਾਡੇ ਦਿਲ ਨੂੰ ਵੀ ਸਕੂਨ ਮਿਲਦਾ ਯਾਰ ਵੀ ਹਨਾ, ਮੰਨ ਲਓ ਕਿਸੇ ਤੇ ਕੋਈ ਗੱਲਬਾਤ ਹੁੰਦੀ ਆ, ਸਾਰੇ ਭਰਾ ਆਪਣੇ ਵੀ ਪੰਜਾਬੀ ਆਪਣੀ ਮਦਦ ਤੇ ਕਰਨਗੇ। ਚਲੋ ਥੋੜ੍ਹੀ ਥੋੜ੍ਹੀ ਕਰਕੇ ਸਾਰਿਆਂ ਨਾਲ ਤੋਂ ਕਹਿੰਦੇ ਬੂੰਦ ਬੂੰਦ ਕਰਕੇ ਘੜਾ ਭਰ ਜਾਂਦਾ। ਪਰ ਜਦੋਂ ਨਾ ਬਈ ਆ ਕੇ ਹਨਾ ਇੱਕ ਜਗ੍ਹਾ ਤੇ ਮਸ਼ੀਨਾਂ ਆ ਜਾਂਦੀਆਂ, ਰੇਟ ਘੱਟ ਕਰਕੇ ਚਲਾਉਂਦੇ ਆ, ਫੇਰ ਯਾਰ ਬੜਾ ਦਿਮਾਗ ਖਰਾਬ ਹੁੰਦਾ। ਇਹ ਪਤਾ ਨਹੀਂ ਹੁਣ ਕੀ ਸਿਸਟਮ। ਹੁਣ ਬਈ ਮੇਰੇ ਕੋਲੇ ਮਸ਼ੀਨਾਂ ਖੜੀਆਂ ਨਾ, ਆਪਣੀ ਆਹ ਖੜੀ ਆ ਮਸ਼ੀਨ ਰੋਡ ਤੇ ਹੀ, ਆਪਣੇ ਕੋਲੇ ਤਿੰਨ ਮਸ਼ੀਨਾਂ ਖੜੀਆਂ। ਮੰਨ ਲਓ ਉਹ ਤਿੰਨੇ ਅੱਜ ਵੱਢਣ ਗਈਆਂ ਹੋਈਆਂ। ਜੇ ਮੰਨ ਉਰੇ ਹੁਣ ਮੈਂ ਆਇਆ, ਅੱਜ ਮੈਂ ਖੜਾ, ਠੀਕ ਆ, ਚਲੋ ਅੱਜ ਮੈਂ ਥਰੈਸ਼ਰ ਬਦਲਣਾ। ਮੰਨ ਲਓ ਜੇ ਮੈਨੂੰ ਕੱਲ੍ਹ ਨੂੰ ਕੰਮ ਵੀ ਨਾ ਮਿਲਦਾ, ਕੱਲ੍ਹ ਨੂੰ ਮੇਰੀ ਮਸ਼ੀਨ ਨਾ ਚੱਲੇ, ਤਾਂ ਕੱਲ੍ਹ ਨੂੰ ਮੈਂ ਰੇਟ ਘੱਟ ਕਰਕੇ ਚਲਾਵਾਂ, ਯਾਰ ਮੇਰੀ ਗਲਤ ਗੱਲ ਆ ਨਾ। ਦੇਖੋ, ਜਿਹੜੇ ਬੰਦੇ ਉਰੇ 20 ਦਿਨ ਦੀ ਤਪੱਸਿਆ ਕਰਕੇ ਬੈਠੇ ਆ, ਮੈਂ ਅੱਜ ਆ ਕੇ ਜੇ ਮੇਰੀ ਕੱਲ੍ਹ ਨੂੰ ਨਹੀਂ ਵੀ ਚੱਲਦੀ ਤਾਂ ਬਾਈ ਮੈਂ ਖੜਾ ਕੇ ਰੱਖੂੰਗਾ। ਮੇਰਾ ਉਹ ਕੰਮ ਨਹੀਂ ਹੈਗਾ ਵੀ ਮੈਂ ਰੇਟ ਘੱਟ ਕਰਕੇ ਚਲਾ ਦੂੰਗਾ ਜਾਂ ਮੈਨੂੰ ਕੋਈ ਬੈਨੀਫਿਟ ਮਿਲੂਗਾ ਹਨਾ। ਰੇਟ ਘੱਟ ਕਰ ਕੋਈ ਫਾਇਦਾ ਨਹੀਂ ਬਾਈ, ਘਾਟਾ ਮੈਨੂੰ ਵੀ ਆ, ਆਪਣੇ ਦੂਏ ਬੰਦੇ ਨੇ ਪਾਊਂਗਾ। ਆਪਾਂ ਰੇਟ ਬਾਈ, ਸਭ ਤੋਂ ਪਹਿਲੀ ਗੱਲ ਤਾਂ ਮੇਰਾ ਜਿੱਥੇ ਮੈਂ ਚੱਲਦਾ ਹਨਾ, ਉੱਥੇ ਆਪਣਾ ਰੇਟ ਜਿੰਨਾ ਪਹਿਲਾਂ ਆਪਾਂ ਪਤਾ ਕਰੀਦਾ ਜਾ ਕੇ ਵੀ ਕੀ ਰੇਟ ਚੱਲਦਾ, ਉਹ ਰੇਟ ਮਸ਼ੀਨ ਚਲਾਈਦਾ। ਕਦੇ ਵੀ ਹਨਾ ਰੇਟ ਘੱਟ ਕਰਕੇ ਨਾ ਚਲਾਇਆ ਕਰੋ ਮੇਰਾ ਵੀਰ। ਇਹ ਨਾ ਸੋਚਿਆ ਕਰੋ ਵੀ ਉਹ ਚੱਲਦੀਆਂ, ਮੇਰੀ ਇਹ ਖੜੀ ਆ। ਇੱਕ ਖੇਤ ਵੱਢਣੇ ਦਾ ਰੇਟ ਘੱਟ ਕਰਕੇ ਇੱਕ ਖੇਤ ਵੱਢਿਆ ਹੋਇਆ ਸਾਰਾ ਸੀਜ਼ਨ ਫਿਰ ਉਹੀ ਰੇਟ ਦੇ ਵਿੱਚ ਪੈਸੇ ਮਿਲਦੇ ਆ ਆਪਾਂ ਨੂੰ। ਇਹ ਚੀਜ਼ਾਂ ਦਾ ਇੱਕ ਇੱਕ ਬੰਦੇ ਨੂੰ ਨਹੀਂ, ਸਾਰਿਆਂ ਨੂੰ ਇਹ ਬਹੁਤ ਦੁੱਖ ਲੱਗਦਾ। ਫਿਰ ਮਸ਼ੀਨਾਂ ਵਾਲੇ ਇੱਕ ਦੂਏ ਨਾਲ ਹਨਾ ਬਹਿਸਬਾਜ਼ੀ ਕਰਦੇ ਆ ਵੀ ਤੈਂ ਰੇਟ ਘਟਾਇਆ। ਉਹਦੇ ਕਰਕੇ ਵੀਰੇ ਹਨਾ ਵੀਡੀਓ ਆ ਜਿਹੜੀ ਮੈਂ ਦੱਸਣ ਤੋਂ ਹਟ ਗਿਆ। ਸਾਰੇ ਕੰਬਾਈਨ ਵਾਲੇ ਭਰਾਵਾਂ ਦੇ ਮੇਰੇ ਬਹੁਤ ਹਨਾ, ਚਲੋ ਆਪਣੇ ਵੀਡੀਓ ਦੇਖਦੇ ਆ, ਸਾਰੇ ਕੰਬਾਈਨ ਵਾਲੇ ਵੀਰੇ ਆਪਣੇ ਤਾਂ ਜੁੜੇ ਹੋਏ ਆ। ਉਹਦੇ ਕਰਕੇ ਫਿਰ ਮੈਂ ਵੀਰੇ ਸੋਚਿਆ ਹਨਾ, ਦੇਖਿਆ ਵੀ ਯਾਰ ਗੱਲ ਤਾਂ ਬਾਈਆਂ ਦੀ ਸਹੀ ਆ, ਮਸ਼ੀਨਾਂ ਦਾ ਕੋਈ ਦੁੱਖ ਨਹੀਂ, ਜਿੱਥੇ ਇੱਕ ਚੱਲਦੀ ਆ ਉੱਥੇ ਚਾਰ ਚੱਲ ਜਾਣਗੀਆਂ, ਯਾਨੀ ਜਿੱਥੇ 15 ਦਿਨ ਲੱਗਦੇ ਆ ਉੱਥੇ ਗਿਆ 10 ਦਿਨ ਲੱਗ ਜਾਣਗੇ ਹਨਾ। ਪਰ ਜਦੋਂ ਨਾ ਰੇਟ ਵਾਲੀ ਵਾਰੀ ਆਉਂਦੀ ਆ, ਫੇਰ ਯਾਰ ਬੜਾ ਹਨਾ ਵੀ ਮਨ ਤੇ ਇਹ ਹੁੰਦਾ ਵੀ ਯਾਰ ਪਤਾ ਨਹੀਂ ਸਾਡੇ ਕਰਕੇ ਅਗਲੇ ਦਾ ਕੋਈ ਵੀ ਆ ਵੀਰੇ ਹਨਾ। ਦੇਖੋ ਹੁਣ ਜਿਹੜਾ ਬੰਦਾ ਇੱਕ 10 ਸਾਲ ਤੋਂ ਚੱਲ ਰਿਹਾ, ਮੈਂ ਜਾ ਕੇ ਉੱਥੇ ਘੱਟ ਰੇਟ ਕਰਕੇ ਵੀਡੀਓ ਪਾ ਦਾਂ ਵੀ ਮੈਂ ਬਾਈ ਇੱਥੇ ਫਲਾਣੇ ਪਿੰਡ 'ਚ ਚੱਲ ਰਿਹਾ ਹਨਾ, ਇੰਨੇ ਰੇਟ ਨੂੰ ਆਹ ਪਿੰਡ ਜ਼ਿਲ੍ਹੇ ਦੇ ਵਿੱਚ ਚੱਲਦਾ ਬਈ, ਉਹਨਾਂ ਦਾ ਹਨਾ ਏਰੀਆ, ਅਗਲੇ ਨੂੰ ਮਾਣ ਹੁੰਦਾ ਏਰੀਏ ਤੇ, 100 ਸੋਚ ਕੇ ਆਇਆ ਹੁੰਦਾ ਵੀ ਮੈਂ ਇਸ ਵਾਰ ਇਹ ਵੱਢ ਕੇ ਐਂ ਕਰੂੰਗਾ, ਐਂ ਕਰੂੰਗਾ ਵੀ ਹੈ ਨਾ, ਹਨਾ। ਸਾਡੇ ਵੀ ਮਨ ਦੇ ਵਿੱਚ ਹੁੰਦੀਆਂ, ਅਗਲੇ ਦੇ ਵੀ ਹੁੰਦੀਆਂ। ਉਹਨਾਂ ਕਰਕੇ ਵੀ ਆਪਾਂ ਜਿਹੜਾ ਵੀਰੇ ਦੱਸਣਾ ਹਨਾ ਬਿਲਕੁਲ ਬੰਦ ਕਰਤਾ। ਵੀ ਆਪਾਂ ਹਾਂ ਮਸ਼ੀਨ ਦੀ ਆਪਣੀ ਡੇਲੀ ਲਾਈਫ ਹੈ ਜਿਹੜੀ ਉਹ ਦਿਖਾਇਆ ਕਰਾਂਗੇ, ਜਾਣੀ ਆਪਾਂ ਸ਼ਹਿਰ ਦੇ ਨਾਂ, ਪਿੰਡਾਂ ਦੇ ਨਾਂ, ਜਿੱਥੇ ਆਪਾਂ ਚੱਲਦੇ ਆਂ, ਬਿਲਕੁਲ ਇਹ ਦੱਸਣਾ ਬੰਦ ਕਰਤਾ। ਵਧੀਆ ਮੰਨਿਆ ਭਰਾਵਾਂ ਨੇ ਵੀ ਹਨਾ, ਕਹਿੰਦੇ ਵਿਖਾਉਣ ਤੋਂ ਠੀਕ ਆ ਵੀ ਇਹ ਚੀਜ਼ ਕਰਕੇ ਵੀਰੇ ਕਰਿਆ ਆਪਾਂ ਹਨਾ। ਨਹੀਂ ਅੱਗੇ ਮੈਂ ਦੱਸ ਦਿੰਦਾ ਹੁੰਦਾ ਸੀ, ਕੋਈ ਚੱਕਰ ਨਹੀਂ ਤਾ ਹੈਗਾ। ਰੇਟ ਵਾਲਾ ਮਸਲਾ ਅਲਝ ਜਾਂਦਾ ਨਾ ਜ਼ਿਆਦਾ ਕਿ ਫਿਰ ਸਾਰੀ ਗੱਲ ਮੇਰੇ ਤੇ ਆ ਜਾਂਦੀ ਆ। ਬਾਕੀ ਆਪਣਾ ਸਟੈਂਡ ਆ ਜਿੱਥੇ ਆਪਣਾ ਅੱਡਾ ਹੁਣ ਬਣਿਆ ਹਨਾ, ਬਹੁਤ ਸੋਹਣਾ ਅੱਡਾ, ਜਗ੍ਹਾ ਵਧੀਆ ਮਿਲ ਗਈ, ਇੱਕ ਦੁਕਾਨ ਲੈ ਲਈ। ਠੰਡ ਬਹੁਤ ਜ਼ਿਆਦੇ ਆ। ਬਾਕੀ ਤੁਹਾਨੂੰ ਹੁਣ ਦਿਖਾਉਣਾ ਮੈਂ ਨਾ ਸੁਵਿਧਾ ਪਾਣੀ ਦੀ, ਪੂਣੀ ਦੀ, ਐਨ ਓਕੇ ਦੀ ਰਿਪੋਰਟ ਆ। ਚਲੋ ਬਾਕੀ ਤੁਹਾਨੂੰ ਕਰਾਉਣਾ ਹੁਣ ਮਸ਼ੀਨ ਨਾਲ, ਮੌਲੀ ਨਾਲ ਮੁਲਾਕਾਤ। ਆਤੀ ਆਪਾਂ ਮਸ਼ੀਨ ਹਨਾ, ਇਹ ਸਾਰਾ ਮਕਾਨ ਆ ਖਾਲੀ ਪਿਆ ਤੀ ਬਿਲਕੁਲ, ਮੂਹਰੇ ਦੁਕਾਨਾਂ ਚਾਰ ਪੰਜ, ਉਹ ਵੀ ਆਪਾਂ ਕਰ ਲੀਆਂ। ਆਹ ਹੈਗਾ ਜੀ ਪਾਣੀ ਦਾ ਅਰੇਂਜਮੈਂਟ। ਬਾਕੀ ਪਾਣੀ ਦਾ ਅਰੇਂਜਮੈਂਟ ਹੋ ਗਿਆ ਜੀ। ਇਹ ਔਲੂ ਹੈ ਨਾ ਵੀ ਭਰਿਆ ਹੋਇਆ ਪਾਣੀ ਦਾ, ਨਹਾਉਣਾ, ਕੱਪੜੇ ਧੋਣੇ, ਸਭ ਤੋਂ ਵਧੀਆ ਜ਼ਰੂਰੀ ਕੰਮ ਇਹ ਹੁੰਦਾ ਵੀ ਬਾਹਰ ਆ ਕੇ ਨਾ ਪਾਣੀ ਦਾ। ਬਾਕੀ ਇੱਧਰ ਬੰਦਿਆਂ ਵਾਸਤੇ ਫਨ ਸ਼ਨ ਕਰਨਾ ਤਾਂ ਉਹ ਵੀ ਟੇਬਲ ਕੁਰਸੀਆਂ ਸਾਰੇ ਲੱਗੇ ਪਏ ਆ। ਇਹ ਆਹ ਹੈ ਜੀ ਜੀਰੀ। ਜੀਰੀ ਦੇ ਪਹਿਲਾਂ ਤੁਹਾਨੂੰ ਹਾਲਾਤ ਦਿਖਾਉਣਾ ਹਨਾ ਵੀ ਯਾਰ ਬਹੁਤਾ ਜ਼ਿਆਦਾ ਐਤਕੀ ਧੱਕਾ ਕਰੀ ਜਾਂਦਾ ਰੱਬ। ਲਾਸਟ ਤੇ ਆ ਕੇ ਮੀਂਹ ਪਾ ਗਿਆ ਨਾ ਜਿਹੜਾ, ਉਹਨੇ ਮੀਂਹ ਨੇ ਬਹੁਤ ਧੱਕਾ ਕਰਿਆ। ਆਹ ਦੇਖੋ ਇੱਧਰ ਖੇਤ ਹਜੇ ਵੀ ਮੰਨ ਲਓ ਘਾਣ ਪਿਆ ਹੈ, ਬਹੁਤਾ ਜ਼ਿਆਦਾ ਘਾਣ ਆ। ਆਹ ਦੇਖ ਲਓ, ਉਹ ਸਾਹਮਣੇ ਹੈਗੀ ਜੀ ਹਰ ਹਰ, ਆਹ ਹੈਗੀ ਆ ਹਰ ਹਰ ਦੀ ਤੂਅਰ, ਤੂਅਰ ਕਹਿੰਦੇ ਜਿਹਨੂੰ ਹਨਾ। ਇਹ ਜੀਰੀ ਦੇ ਦੇਖ ਲਓ ਤੁਸੀਂ, ਦੁਬਾਰੇ ਨਿਸਰਨੇ ਵਾਲਾ ਕੰਮ ਹੋਇਆ ਪਿਆ। ਆਹ ਦਾਣੇ ਥੋੜ੍ਹੀ ਚੱਕਣੇ ਆ ਮਸ਼ੀਨ ਨੇ ਜਿਹੜੀ ਵਿੱਚੋਂ ਨਾ ਨਿਸਰ ਗਈ, ਉਹ ਦੇਖੋ ਦੁਬਾਰੇ ਕਿੱਡੀ ਕਿੱਡੀ ਹੋ ਗਈ, ਫੇਰ ਦੁਬਾਰੇ ਨਿਸਰ ਕੇ। ਬਹੁਤ ਜ਼ਿਆਦਾ ਨੁਕਸਾਨ ਕਰਦਾ ਯਾਰ ਮੀਂਹ ਜਦੋਂ ਵੀ ਕਰਦਾ ਹਨਾ, ਜਿੱਥੇ ਵੀ ਕਰਦਾ। ਆਹ ਲੱਗਿਆ ਹੋਇਆ ਜੀ ਆਪਣਾ ਬੰਦਿਆਂ ਵਾਸਤੇ ਵਧੀਆ ਫਨ ਸ਼ਨ ਵਾਲਾ ਸਿਸਟਮ। ਇੱਧਰ ਵੀ ਹਰਾ ਹਰਾ। ਮੰਨ ਲਓ ਪਹਿਲਾਂ ਹਨਾ ਆਪਾਂ ਜੀਰੀ ਵੱਢ ਕੇ ਫੇਰ ਦੇਖਾਂਗੇ ਹਰ ਹਰ ਦੀ ਝੱਟ। ਆਹ ਲੱਗੀ ਹੋਈ ਹਰ ਹਰ। ਹਰ ਹਰ ਵੀ ਬਹੁਤ ਕਾਫੀ ਜ਼ਿਆਦਾ ਹੁੰਦੀ ਹੈ ਇੱਧਰ। ਆਹ ਦੇ ਜਿਹੇ ਜੀ ਮੰਨ ਲਓ ਮਹਾਰਾਸ਼ਟਰ ਦੇ ਵਿੱਚ ਹਰ ਹਰ ਆ, ਇਹੋ ਜੀ ਹਰ ਹਰ ਆ। ਬਾਕੀ ਤੁਹਾਨੂੰ ਹੁਣ ਮਸ਼ੀਨ ਦਿਖਾਉਣਾ ਹੈ। ਮਸ਼ੀਨ ਅੱਜ ਖੋਲ੍ਹੀ ਆ, ਮੱਕੀ ਦਾ ਸੀਜ਼ਨ ਲੱਗਣ ਤੋਂ ਬਾਅਦ ਨਾ ਲੰਬਾ ਮੰਨ ਲਓ ਡੇਢ ਮਹੀਨਾ ਮੱਕੀ ਦੇ ਵਿੱਚ ਚੱਲੇ ਆ। ਮੰਨ ਲਓ ਜੀਰੀ ਵਾਲਾ ਥ੍ਰੈਸ਼ਰ ਤਾਂ ਆਪਾਂ ਨੇ ਹਜੇ ਬਿਲਕੁਲ ਵੀ ਪਾਇਆ ਹੀ ਨਹੀਂ ਤੀ। ਇਹ ਕਣਕ ਵਾਲੀ ਬਾਸਕਟ ਆ ਜਿਹੜੀ ਨਾ, ਇਹ ਇਟਾਰਸੀ ਤੋਂ ਆਪਣੇ ਵਾਲੀ ਘਰਾਂ ਰਹਿ ਗਈ ਬਾਈ। ਬਾਸਕਟ ਚੱਕਣਾ, ਜਿੱਦਾਂ ਸਮਾਨ ਘਰੋਂ ਤੁਰੇ ਆ, ਸਮਾਨ ਚੱਕਣਾ ਭੁੱਲ ਗਏ, ਬਾਸਕਟ ਸਮਾਨ ਦੇ ਨਾਲੇ ਘਰੇ ਹਨਾ ਪਿੰਡੇ ਰਹਿ ਗਈ। ਇਹ ਫਿਰ ਮੰਗਾਈ ਇਟਾਰਸੀ ਆ ਬਾਈ, ਸੁੱਖੇ ਦੀ ਦੁਕਾਨ ਆਪਣੇ ਪੰਜਾਬੀ ਭਰਾ ਦੀ ਕਿਸੇ ਦੀ, ਉਹਨਾਂ ਤੋਂ ਬਾਸਕਟ ਮੰਗਾਈ ਆ ਇਹ 105 ਤਾਰਾਂ ਵਾਲੀ, 13 ਫੱਟੀਆਂ ਵਾਲੀ ਆ, ਹੈਵੀ ਬਾਸਕਟ ਆ, ਬਹੁਤ ਸੋਹਣੀ ਬਾਸਕਟ ਆ। ਦੋ ਮੰਗਾਈਆਂ ਨੇ, ਇੱਕ ਛੋਟੇ ਨੂੰ ਦੇਤੀ ਨਾੜੂ ਵਾਲੇ ਨੂੰ, ਇੱਕ ਮੈਂ ਰੱਖ ਲਈ।
ਆ ਗਿਆ ਆਪਣਾ ਥ੍ਰੈਸ਼ਰ, ਇਹਦਾ ਹਜੇ ਮੰਨ ਲਓ ਪਾਇਆ ਹੀ ਨਹੀਂ ਵਿਚਾਰਾ ਹਨਾ, ਇਹ ਪਹਿਲੀ ਵਾਰੀ ਪੈਣ ਲੱਗਿਆ ਜੀਰੀ ਵਾਲਾ ਹਜੇ, ਕਿਉਂ ਹਲੇ ਜੀਰੀ ਤੇ ਮਸ਼ੀਨ ਨਹੀਂ ਚੱਲੀ, ਹੁਣ ਚੱਲੂਗੀ ਜੀਰੀ ਤੇ। ਬਾਕੀ ਆਹ ਲਾ ਤਾ ਸਕੰਜਾ, ਆ ਗਈ ਸਾਊਂਡ ਟ੍ਰਿਪ। ਇਹ ਵਧੀਆ ਕੰਮ ਕਰਤਾ ਨਾ। ਅੱਗੇ ਕੀ ਹੁੰਦਾ ਸੀ, ਜਿਹੜੇ ਦੂਜੀਆਂ ਸਾਊਂਡ ਟ੍ਰਿਪਾਂ ਨਾ ਮੱਕੀ ਦੇ ਵਿੱਚ ਬਹੁਤ ਦਿੱਕਤ ਦਿੰਦੀਆਂ ਤੀਆਂ ਉਹ। ਮੱਕੀ ਦੇ ਵਿੱਚ ਮੰਨ ਲਓ ਕੋਈ ਉਹ ਸਾਊਂਡ ਟ੍ਰਿਪ ਆ ਨਾ, ਕਦੇ ਉਹ ਸਾਬਤ ਹੀ ਨਿਕਲਦੀ ਹੁੰਦੀ, ਨਹੀਂ ਆਹ ਨੱਕੇ ਜਿਹੇ ਸਾਈਡ ਵਾਲੇ ਨਟ ਨੋਟ ਜਿਹੇ ਟੁੱਟੇ ਹੀ ਰਹਿੰਦੇ ਤੇ। ਆਹ ਹੁਣ ਦੇਖ ਲਓ ਬਾਸਕਟ ਵਧੀਆ ਕੰਪਨੀ ਨੇ ਬਾਸਕਟ ਜਿਹੜੀ ਪਾਈ ਆ ਨਾ, ਬਾਸਕਟ ਨਾਲ ਅਟੈਚ ਹੁੰਦੀ ਕਰਤੀ ਸਾਊਂਡ ਟ੍ਰਿਪ। ਖੁੱਲ੍ਹੀ ਕਹਿ ਦਿੰਦੇ ਆ, ਕਈ ਸਾਊਂਡ ਟ੍ਰਿਪ ਕਹਿੰਦੇ ਆ ਨਾ। ਆਹ ਦੇਖ ਇੱਧਰ ਇਹ ਨਟ ਨਾ ਜਿਹੜੀ ਜਿੱਥੇ ਆਪਣੀ ਤੰਗਲੀ ਲੱਗਦੀ ਹੁੰਦੀ, ਮੂਹਰਲੇ ਪਾਸੇ ਆ ਜਾਂਦੀ ਹੈ ਨਾ ਬਾਸਕਟ ਦੇ ਜਦੋਂ, ਇਹ ਉਹਨਾਂ ਦੇ ਵਿੱਚ ਨਟ ਲੱਗਦੇ ਕਰਤੇ। ਮੈਂ ਕਹਿੰਦਾ ਵੀ ਬਿਲਕੁਲ ਓਕੇ ਦੀ ਰਿਪੋਰਟ ਆ। ਇਹੋ ਜਿਹੀ ਜਿਹੋ ਜਿਹੀ ਸਾਊਂਡ ਟ੍ਰਿਪ ਕੰਪਨੀ ਨੇ ਪਾ ਕੇ ਦਿੱਤੀ ਸੀ ਨਾ, ਉਹੋ ਜਿਹੀ ਸਾਊਂਡ ਟ੍ਰਿਪ ਆਈ ਆ। ਆਹ ਲਾ ਤਾ ਸਕੰਜਾ। ਹੁਣ ਆਪਣੀ ਰਿਪੇਅਰ ਆ ਜਿਹੜੀ ਹੈ ਨਾ ਜੀਰੀ ਵਾਸਤੇ ਮੰਨ ਲਓ ਕਰਤੀ ਆਪਾਂ ਚਾਲੂ। ਆਹ ਪਾਤੀਆਂ ਨੇ ਜੀ ਬੈਲਟਾਂ ਫਿਰ। ਮੰਨ ਲਓ ਹੁਣ ਇਹ ਬੈਲਟਾਂ ਦੇਖ ਲਓ ਤੁਸੀਂ, 200-250 ਕਿਲੋਮੀਟਰ ਦਾ ਗੇੜ ਬਾਈ ਚੱਲ ਕੇ ਆਈਆਂ, ਲੱਗਦਾ ਬੈਲਟਾਂ ਨੂੰ ਪਤਾ। ਬਸ ਉਹ ਲਾਈਨ ਆ ਨਾ ਜਿਹੜੀ ਮੰਨ ਲਓ ਵੀ ਸੈੱਟ ਕਰਨੇ ਵਾਲੀ ਸਿਸਟਮ ਆ ਜਿਹੜਾ ਆਪਣਾ, ਬੈਲਟ ਬਰਾਬਰ, ਦੋਵੇਂ ਬੈਲਟਾਂ ਬਰਾਬਰ ਚੱਲਣੀ ਚਾਹੀਦੀਆਂ। ਜਿੰਨੀ ਮੰਨ ਲਓ ਇਹ ਵਿੱਚ ਜਾਂਦੀ ਆ, ਬਾਹਰ ਆ ਵਿੱਚ ਖੜੀ ਆ ਨਾ, ਉਰੇ ਖੜੀ ਆ, ਇੰਨੀ ਉਹ ਮੰਨ ਲਓ ਇਹ ਹੋਣੀ ਚਾਹੀਦੀ ਆ। ਐਨ ਓਕੇ ਦੀ ਰਿਪੋਰਟ ਬੈਲਟ ਚੱਲੂਗੀ ਫਿਰ। ਬਹੁਤ ਸੋਹਣਾ ਹਨਾ ਵੀ ਸੈਟਿੰਗ ਆ। ਜਦੋਂ ਆਪਾਂ ਆਪਣੇ ਇਹਦੇ ਨਾਲੇ ਹੋਰ ਆ ਨਾ ਮਸ਼ੀਨ ਦੇ ਵਿੱਚ ਇੱਕ ਸੈਟਿੰਗ ਤਾਂ ਆਹ ਹੁੰਦੀ ਆ ਕੰਬਾਈਨਾਂ ਦੇ ਵਿੱਚ ਨਾ, ਇੱਕ ਸੈਟਿੰਗ ਆਹੀ 'ਚ ਹੁੰਦੀ ਆ। ਆਹ ਸੈਟਿੰਗ ਆ ਜਿਹਦੇ ਲੋ ਹੋ ਕੇ ਫਿਰ ਵੀ ਬੈਲਟ ਬਾਹਰ ਆ ਰਹਿੰਦੀ ਹੋਵੇ ਨਾ ਕਲੱਚ ਵਾਲੀ, ਤਾਂ ਫਿਰ ਆਹ ਨਟ ਢਿੱਲੇ ਕਰਕੇ ਨਾ, ਨਟ ਲੱਗਿਆ ਵਿੱਚ ਆ ਤੇ ਇਹ ਨਟ ਢਿੱਲੇ ਕਰਕੇ ਪੱਤੀ ਅਸੀਂ ਉੱਪਰ ਚੱਕੀ ਆ, ਉਹਦੇ ਨਾਲ ਫਿਰ ਐਨ ਜਮੀ ਓਕੇ ਦੀ ਰਿਪੋਰਟ ਹੋ ਗਈ। ਬਾਕੀ ਮਸ਼ੀਨ ਦੀ ਹਾਲਤ ਤਾਂ ਬਹੁਤ ਖਰਾਬ ਹੋਈ ਕਿ ਮੀਂਹ ਮੂੰਹ ਪਈ ਗਏ ਬਾਈ, ਮੀਂਹ ਪਈ ਗਏ। ਬਾਕੀ ਹੁਣ ਇਹਨੂੰ ਲਾ ਕੇ ਜੀਰੀ ਦਾ ਨਾ, ਮਸ਼ੀਨ ਨੂੰ ਧੋ ਕੇ ਐਨ ਵਧੀਆ ਪੰਪ ਆਪਣੇ ਕੋਲ ਲਿਆਂਦਾ ਹੈ ਆਪਾਂ ਨਾਲੇ, ਐਨ ਧੋ ਕੇ ਇਹਨੂੰ ਰੈਡੀ ਕਰਕੇ ਖੜਾਵਾਂਗੇ ਪੂਰੀ। ਆਹ ਪਾ ਲਿਆ ਜੀ ਕਟਰ, ਲਾ ਤਾ ਫੀਡਰ। ਆਹ ਪਈ ਆ ਬਾਸਕਟ ਆਪਣੀ। ਗਿਰ ਗਿਆ ਮੌਲੀ ਥ੍ਰੈਸ਼ਰ ਇੱਧਰ ਦੇ। 12 ਤਾਂ ਨਵੀਆਂ ਹੀ ਲੱਗਣਗੀਆਂ ਨਾ। ਹੈਂ, ਬਹੁਤਾ ਬੁਰਾ ਹਾਲ ਆ 12 ਦਾ ਤਾਂ। ਪਰ ਸੀਜ਼ਨ ਵੀ ਦੋ ਲਾ ਗਈਆਂ, ਮੱਕੀ ਦੇ ਸੀਜ਼ਨ ਦੋ ਲਾ ਗਈਆਂ, ਪੰਜਾਬ 'ਚ ਵੀ ਤਾਂ ਇਹੀ 12 ਚੱਲੀਆਂ। ਐਤਕੀ ਮੱਕੀ ਤੇ ਨਾ ਮੋਟੀਆਂ ਬਾਰਾਂ ਆਉਣੀ ਜਿਹੜੀਆਂ, ਉਹ ਲਾ ਕੇ ਦੇਖਾਂਗੇ ਪੰਜਾਬ 'ਚ। ਮੋਟੀ ਬਾਰ ਆਉਂਦੀ ਆ ਹੁਣ ਇੱਕ, ਉਹ ਲਾ ਕੇ ਦੇਖਾਂਗੇ। ਬਾਕੀ ਬਾਸਕਟ ਜਿਹੜੀ ਆਪਣੀ ਦਾ ਕਣਕ ਵਾਲੀ ਹੈ ਨਾ, ਤਾਰ ਕੱਢ ਕੇ ਪਾਈ ਹੋਈ ਸੀ ਆਪਣੀ, ਬਹੁਤ ਜ਼ਿਆਦਾ ਵਧੀਆ ਸਫਾਈ ਤੀ। ਨਹੀਂ ਤਾਂ ਆਪਾਂ ਅੱਗੇ ਸਪੈਸ਼ਲ ਮੱਕੀ ਵਾਲੀ ਪਾਉਂਦੇ ਹੁੰਦੇ ਆ। ਮੱਕੀ ਵਾਲੀ ਬਾਸਕਟ ਐਤਕੀ ਕੀ ਹੋ ਗਿਆ, ਵਿੰਗੀ ਹੋ ਗਈ ਬਈ ਪੱਥਰਾਂ ਨਾਲ, ਤੇ ਉਹ ਖੰਡਵੇ ਬਦਲੀ ਤੀ ਨਾ ਜਿਹੜੀ, ਝੋਲੀ ਜਿਹੀ ਬਣ ਗਈ ਤੀ ਉਹਦੀ, ਉਹਦੇ ਕਰਕੇ ਫਿਰ ਉਹ ਬਾਸਕਟ ਲੋਟ ਹੀ ਨਹੀਂ ਆਈ। ਫਿਰ ਮੈਂ ਕਿਹਾ ਛੱਡ ਪਰੇ, ਚੱਲ ਛੋਟੇ ਬਾਈ ਦੀ ਆ ਬਾਸਕਟ ਲੈ ਲਈ ਤੀ। ਬਾਕੀ ਇਹਦਾ ਹੁਣ ਖੋਲ ਕਲਈਆ ਹੋ ਗਿਆ, ਥ੍ਰੈਸ਼ਰ ਕੱਢਣਾ ਬਾਹਰ ਹੁਣ ਬਸ। ਖੁੱਲ ਗਈ ਮੌਲੀ?
ਹੈਂ? ਬਾ ਮਸ਼ੀਨ ਪਾ ਕੇ ਮਰਾ ਦੇ ਪਿੱਛੇ ਜ਼ੋਰ। ਮਸ਼ੀਨ ਨਾਲੇ ਪੱਟ ਲਿਆ, ਮਸ਼ੀਨ ਨਾਲੇ ਪੱਟ ਲਿਆ। ਮਸ਼ੀਨ ਨਾਲ।
ਚਾਬੀ ਨਾਲ।
ਮਸ਼ੀਨ ਨਾਲ ਪਾ ਲੈਂਦਾ।
ਆਹ ਪੈਂਦੇ ਸੱਟ ਲੱਗੀ ਹੈ ਜੀ।
ਆ ਪਿੱਛੇ।
ਉਹ ਸੱਟ ਤਾਂ ਮਾਰੀ ਹੈ।
ਹਾਂ, ਗ੍ਰਾਈਂਡਰ ਕਾ ਰਗੜਨਾ ਪੈਣਾ ਮਾੜਾ ਜਿਹਾ ਹਨਾ, ਪਤਲਾ ਜਿਹਾ।
ਜਾਂ ਟੋਪੀ ਹੋਰ ਲਾ ਦਿੱਤੇ।
ਨਾ, ਲੋੜ ਹੀ ਨਹੀਂ। ਗ੍ਰਾਈਂਡਰ ਕਾ ਮਾੜਾ ਰਗੜ ਲੈਂਗੇ। ਬੋਰਡ ਉਰੇ ਹੈਗਾ ਬੋਰਡ। ਆਹ ਤਾਰ ਵੀ ਲਿਆਂਦੀ ਮੈਂ ਵੀ ਪਾਉਣੀ ਆ ਮੀਟਰ ਵਾਲੀ ਚੰਗਾ। ਪਤਾ ਨਹੀਂ ਇਹਨਾਂ ਨੇ ਕਿੱਕਣ ਤੋੜੀ ਆ ਬੰਟੀ ਉਹਨਾਂ ਨੇ, ਇਹ ਗੇੜਾ ਹੀ ਖਿਲਾਤਾ ਪੁਲੀ ਦੇ ਵਿੱਚ। ਨਾ ਪੱਖੇ ਨੇ ਪਤੰਦਰ ਦੀ ਬੈਲਟ ਚੜ੍ਹਾਈ ਆ, ਦੇਖ ਲੈ ਸਾਰੇ ਸੀਜ਼ਨ ਆ, ਤੈਂ ਵੀ ਨਹੀਂ ਚੜ੍ਹਾਈ।
ਮੈਂ ਹੁਣ ਪਤਾ ਕਣਕ ਨਹੀਂ ਚੜਾਉਂਦਾ।
ਨਹੀਂ, ਫਾਇਦਾ ਇਹਦਾ, ਇਹਦਾ ਬਹੁਤ ਲੋਟ ਹਵਾ ਮਾਰਦਾ। ਉਹ ਪਹਿਲਾਂ ਹੁੰਦੇ ਨੇ ਦੂਏ ਬੰਦ ਜੀ, ਇਹਦੇ ਉੱਪਰ ਹਵਾ ਗਰਦ ਮਾਰੀ ਜਾਂਦੇ ਨੇ, ਇਹਦਾ ਬਹੁਤ ਲੋਟ ਹਵਾ ਮਾਰਦਾ ਨਜ਼ਾਰੇ ਨਾਲ, ਜਮੀ ਮਿੱਟੀ ਨਹੀਂ ਆਉਣ ਦਿੰਦਾ ਉੱਪਰ ਇਹ। ਬੈਰਿੰਗ ਬਹੁਤਾ ਟਾਈਟ ਨਹੀਂ ਨਾ, ਠੀਕ ਜਿਹਾ ਹੀ ਆ। ਪੁਲੀ ਟਾਈਟ ਨਿਕਲੀ ਆ। ਹੈਂ?
ਪੂਰੀ ਟਾਈਟ ਸੀ।
ਉੱਪਰੇ ਖੋਲਤੀ ਪੁਲੀ ਆ। ਚੱਲ ਜੀਰੀ ਤੇ ਵੀ ਚਲਾ ਦਿੰਦੇ ਹੁਣ ਇਹਨੂੰ, ਮੂਰਤ ਕਰ ਦਿੰਦੇ ਆ ਇਹਦਾ ਜੀਰੀ ਤੇ ਵੀ। ਉਹ ਪਿੱਛੇ ਕੁੱਪੇ ਜਿਹੇ ਪਏ ਆ ਮੌਲੀ, ਲਾਉਣੇ ਆ ਉਰੇ ਚੰਗਾ ਉਹ, ਫੇਰ ਫੂਸ ਨਹੀਂ ਲਿਪਟੂਗਾ ਮਗਰ। ਆਹ ਪਲੇਟ ਪਤਾ ਨਹੀਂ ਕੀ ਚੱਕਰ ਆ, ਇਹ ਪਹਿਲਾਂ ਜਿਹੜੀ ਪਲੇਟ ਕੰਪਨੀ 'ਚ ਬਦਲ ਕੇ ਲਿਆਂਦੀ ਸੀ, ਇਹ ਫੇਰ ਇੱਥੇ ਤੇ ਟੁੱਟੀ ਆ। ਪਤਾ ਨਹੀਂ ਸਿਸਟਮ ਸਮਝ ਦੇ ਬਾਹਰ ਆ। ਪਤਾ ਨਹੀਂ ਉਹਦਾ ਧੜਕਾ ਧੁੜਕਾ ਪੈਂਦਾ ਯਾਰ, ਇਹ ਛੱਲੀ ਛੁੱਲੀ ਇੱਧਰ ਜ਼ਿਆਦੇ ਆਉਂਦੀ ਆ ਪਿੰਡਾਂ ਦੇ ਟੁੰਡੇ। ਚਲੋ, ਆਹ ਦੁਕਾਨ ਆ ਜਿਹੜੀ ਆਪਾਂ ਲਈ ਆ। ਆਹ ਰੱਖਤਾ ਸਮਾਨ ਮੂਹਰੇ ਢੇਰੀ ਕਰਤਾ। ਇੱਧਰ ਬਾਈ ਲੱਗਾ ਸਬਜ਼ੀ ਸੁਬਜ਼ੀ ਕੱਟਣ। ਹੋਰ ਬਾਈ ਕਿੱਦਾਂ? ਕਿਹੜਾ ਏਰੀਆ ਬਾਈ ਦਾ?
ਲਾਡੀ ਸ਼ਾਹ ਜੀ।
ਹੈਂ?
ਮੇਰਾ ਨਾਮ ਲਾਡੀ ਸ਼ਾਹ।
ਲਾਡੀ ਸ਼ਾਹ।
ਹਾਂ ਜੀ, ਨਵਾਂ ਗਾਉਂ ਪਿੰਡ ਆਪਣਾ।
ਨਵਾਂ ਗਾਉਂ।
ਜ਼ਿਲ੍ਹਾ ਬਟਾਲਾ ਜੀ।
ਵਾਹ ਜੀ ਵਾਹ, ਕਿਆ ਬਣਾਉਣ ਲੱਗਿਆ ਹੈ?
ਆਲੂ ਮਟਰ ਜੀ।
ਕੰਬਾਈਨਾਂ ਵਾਲੇ ਬਾਈ ਐ ਨਜ਼ਾਰੇ ਦੀ ਜ਼ਿੰਦਗੀ ਜਿਉਂਦੇ ਹੈ। ਲਾ ਖਾਂਦੇ ਆ ਤੜਕੇ ਲਾ ਲਾ ਬਾਈ। ਹੈਂ? ਨਹੀਂ ਉਰੇ ਵਧੀਆ ਦੁਕਾਨ ਯਾਰ ਅੰਦਰ।
ਹੋਰ।
ਹਨਾ?
ਸਵੇਰੇ ਤੋਂ 2 ਤੋਂ ਬਾਅਦ ਠੰਡ ਬਹੁਤ ਹੁੰਦੀ ਉਰੇ, ਧੁੰਦ।
ਨਾ ਨਾ ਬਾਈ, ਠੰਡ ਤਾਂ ਇੱਕਣੇ ਆ, ਨਾਲੇ ਆ ਬਿਜਲੀ ਬੁਜਲੀ, ਲਾਈਟ ਲੂਟ ਆ ਬਾਈ, ਸਾਰਾ ਕੁਛ ਆ ਨਾ। ਹਾਂ। ਨਹੀਂ ਉਹ ਮੋਬਾਈਲ ਬਾਈ ਬੰਦੇ ਰਹਿੰਦੇ ਆ, ਬੈਟਰੀਆਂ ਤੇ ਲਾ ਲਾ, ਮੋਬਾਈਲਾਂ ਦੀਆਂ ਬੈਟਰੀਆਂ ਵੀ ਖਰਾਬ।
ਅਸੀਂ ਉੱਥੇ ਲਾ ਕੇ ਤੰਬੂ ਲਾ ਕੇ ਬੈਟਰੀ ਨਾਲ, ਲਾਈਟ ਨਾਲ ਰੋਟੀ ਪਕਾਉਂਦੇ ਸੀ।
ਹਾਂ, ਨਾਲੇ ਪਾਣੀ ਪੂਣੀ ਹੈਗਾ, ਹੈ ਕਿ ਨਹੀਂ? ਹੋਰ?
ਉਰੇ ਪਰ ਮਿਲ ਜਾਂਦਾ, ਸਾਡਾ ਲਾਈਟ ਦਾ ਔਖਾ ਸੀ।
ਹੈਂ? ਹਾਂ, ਸਭ ਤੋਂ ਬੜੀ ਗੱਲ ਤਾਂ ਲਾਈਟ ਆ।
ਲਾਈਟ ਦਾ ਔਖਾ ਸਾਲਾ।
ਬਾਹਰ ਵੀ ਹੈਗਾ ਬੱਲਬ ਉਰੇ ਵੀ?
ਹਾਂ, ਹੈਗਾ।
ਬਲਦਾ ਉਰੇ ਚਾਨਣਾ ਹੁੰਦਾ?
ਹਾਂ, ਫੁੱਲ ਫੁੱਲ।
ਬਸ ਠੀਕ ਆ। ਇਹ ਵਧੀਆ ਸਿਸਟਮ ਬਣਾਇਆ ਬੰਦੇ ਨੇ ਉਰੇ। ਹਾਂ। ਹਨਾ?
ਹੋਰ ਪਹਿਲਾਂ ਹੋਟਲ ਦੀ ਉਰੇ ਲਾਈਟਾਂ ਖਾਸੀ ਲੜੀ ਲੁੜੀ ਲੱਗੀਆਂ ਨੇ।
ਹਾਂ, ਬਲਦੀਆਂ ਇਹ।
ਨਾਲ ਹੀ ਤਾਰ ਹੁੰਦੀ ਇਹਦੀ।
ਚੱਲ ਇਹ ਤਾਂ ਕੋਈ ਨਹੀਂ, ਆਪਾਂ ਬਾਕੀ ਲਾ ਲਿਆ ਸਮਾਨ ਭਾਈ, ਸਮਾਨ ਬਹੁਤ ਆ। ਬਾਬੇ ਦੀ ਕਿਰਪਾ ਨਾਲ ਵੀ ਮੈਂ ਕਹਿੰਦਾ ਦੋ ਮਸ਼ੀਨਾਂ ਜਿੰਨਾ ਸਮਾਨ ਲਈ ਫਿਰਦੇ ਆ ਮੌਲੀ, ਹੈਂ। ਟੂਲ ਟਾਪ ਪਿੱਛੇ ਟਰੰਕ ਉਹ ਤੁੰਨੇ ਪਏ ਆ ਉੱਧਰ, ਮੈਂ ਕਹਿੰਦਾ ਵੀ ਮੂਹਰੇ ਟੂਲ ਆ ਉਹ ਤੁੰਨੇ ਪਏ ਆ, ਸੋ ਸਕੰਜੇ ਵਾਲਾ ਟੂਲ ਆ ਉਹ ਤੁੰਨਿਆ ਪਿਆ। ਵੀ ਐਂ ਹੁੰਦਾ ਨਾ ਬਾਈ, ਉਰੇ ਸਮਾਨ ਆ ਹਨਾ, ਇੱਕ ਤਾਂ ਮਹਿੰਗਾ ਮਿਲਦਾ, ਇੱਕ ਨਾਲੇ ਐਂ ਵੀ ਐਤਕੀ ਸਮਾਨ ਆ ਜਿਹੜਾ ਦਸ਼ਮੇਸ਼ ਮਸ਼ੀਨ ਵਾਸਤੇ ਲਿਆਂਦਾ ਦਾ, ਉਹ ਤੁਹਾਨੂੰ ਪਤਾ ਕਰਮ ਵਾਲੀ ਦੇਤੀ, ਉਹਦੇ ਕਰਕੇ ਸਮਾਨ ਆ ਜਿਹੜਾ ਹਨਾ ਰੋਟੀ ਪਾਣੀ ਦਾ ਹੀ ਬਾਈ, ਇਹੀ ਸਮਾਨ ਨਹੀਂ ਪਹਿਲਾਂ ਦਾ ਸੂਤ ਆਉਂਦਾ। ਆਹ ਦੇਖ ਲਓ ਤੁਹਾਡੇ ਸਾਹਮਣੇ ਵੀ ਬਾਬੇ ਦੀ ਕਿਰਪਾ ਹੈ ਪੂਰੀ। ਬਾਕੀ ਮਾੜਾ ਮੋਟਾ ਬਾਈ ਨਾਲ ਦੀ ਨਾਲ ਹਨਾ ਆਪਣਾ ਲਿਆਈ ਜਾਈਦਾ, ਜਿਵੇਂ ਕਦੇ ਕੁਛ ਲਿਆਂਦਾ, ਕਦੇ ਕੁਛ ਲਿਆਂਦਾ, ਥੋੜ੍ਹਾ ਥੋੜ੍ਹਾ ਕਰਕੇ ਹਨਾ। ਚਲੋ ਵਧੀਆ ਆਪਣਾ ਇਹ ਸਿਲੰਡਰ ਆਪਣਾ ਇਹਦਾ ਢੱਕਣ ਦੇ ਉੱਪਰ ਸੀਲ ਲੱਗੀ ਵੀ ਆ। ਆਹ ਦੁਕਾਨ ਆ ਜੀ, ਦੁਕਾਨਾਂ ਵਧੀਆ ਵਿੱਚ ਬਾਈ ਦੀਆਂ, 2000 ਰੁਪਈਆ ਮਹੀਨੇ ਦੀ ਦੁਕਾਨ ਆ ਇਹ, ਵਧੀਆ ਲਾਈਟ ਲੂਟ ਦੀ ਸੁਵਿਧਾ ਬਾਈ। ਸਭ ਤੋਂ ਬੜੀ ਗੱਲ ਤਾਂ ਵੀ ਠੰਡ ਹਨਾ, ਠੰਡ ਦੇ ਵਿੱਚ ਬਚਾਂਗੇ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਠੰਡ ਦੇ ਵਿੱਚ ਬਹੁਤ ਔਖਾ ਹੁੰਦਾ। ਲਾਈਟ ਬਲਦੀ ਆ, ਲਾਈਟ ਲੂਟ ਐਨ ਵਿੱਚ ਅੰਦਰ ਹੈਗੀ ਆ ਪ੍ਰੋਪਰ। ਆ ਲਓ ਜੀ, ਪੂਰੀ ਲਾਈਟ ਲੂਟ ਆਪਣੇ ਓਕੇ ਦੀ ਰਿਪੋਰਟ ਆ ਕਹਿ ਦਈਏ ਵੀ ਦੇਖਣ ਦੀ ਲੋੜ ਨਹੀਂ ਆ। ਦੇਖ ਲਓ ਬੰਦੇ ਨੇ ਇੰਡੀਕੇਟਰ ਵੀ ਨਾ ਉਹਤੇ ਕਰਿਆ ਹੋਇਆ ਹੈ, ਸੁੱਚ ਨਾਲ ਹੈ। ਆਪਣੇ ਇੱਕਣੇ ਬਲੀ ਜਾਂਦੇ ਆ। ਚਲੋ ਬਾਕੀ ਕੱਢ ਲਈਏ ਥ੍ਰੈਸ਼ਰ, ਫਿਰ ਦਿਖਾਵਾਂਗੇ ਤੁਹਾਨੂੰ ਹਨਾ ਕੱਲ੍ਹ ਨੂੰ ਜੀਰੀ ਤੇ ਚੱਲਦੀ। ਲਓ ਜੀ ਬਾਈ, ਹੋ ਤਾਂ ਗਿਆ ਹਨੇਰਾ। ਥ੍ਰੈਸ਼ਰ ਤੁਹਾਨੂੰ ਪਤਾ ਹੀ ਹੈ ਨਾ ਬਾਈ, ਸਾਫ ਸਫਾਈ ਆ ਸੀਜ਼ਨ ਦੇ ਵਿੱਚ, ਜੇ ਤਾਂ ਮਸ਼ੀਨ ਖੜਨੀ ਹੋਵੇ ਨਾ, ਫਿਰ ਤਾਂ ਐ ਹੁੰਦਾ ਵੀ ਚਲੋ ਸਾਫ ਕਰਨੀ ਆ, ਧੋ ਬੰਦਾ ਰੀਝ ਨਾ ਕਰਦਾ। ਹੁਣ ਐ ਤਾਂ ਵੀ ਚਲੋ। ਉਹ ਆਹ ਨਟ ਕਿਹੜਾ ਲੱਗਿਆ ਹੋਇਆ ਬੰਟੀ ਮੂਹਰੇ? ਆਹ ਨਟ ਲੱਗਿਆ ਇੱਕ ਪੇਚਕਸ ਜੇ ਵਾਲਾ, ਦੇਖ।
ਇਹ ਖੋਲਣਾ ਪਊਗਾ।
ਆ ਕੋ ਸੌਨ ਟ੍ਰਿਪ, ਸੌਨ ਟ੍ਰਿਪ ਇਹਦੇ ਨਾਲ ਹੀ ਲੱਗਣੀ ਆ। ਚੱਲ ਪਾ ਸ਼ਾਫਟ। ਬਾਕੀ ਝੋਨੇ ਵਾਲਾ ਅਜੇ ਪਾਇਆ ਨਹੀਂ ਤਾ ਨਾ ਜੀ, ਇਹੀ ਜੱਦਾ ਲਿਆਂਦਾ ਹਜੇ, ਕੰਪਨੀ ਦਾ ਰੰਗ ਰੁੰਗ ਵੀ ਉੱਪਰ ਹੀ ਆ ਨਾ, ਵੀ ਮੂਰਤ ਹੋਣਾ ਇਹਦਾ ਤਾਂ ਇੱਥੇ। ਬਾਕੀ ਇੱਕ ਗੱਲ ਦੇਖੀ ਆ ਮੈਂ, ਕਰਤਾਰ ਦੇ ਥ੍ਰੈਸ਼ਰ ਦੇ ਵਿੱਚ ਨਾ ਜਿਹੜੀਆਂ ਬਾਸਕਟ ਦੀਆਂ ਸਪਾਈਕਾਂ, ਇਹ ਬਈ ਛੋਟੀਆਂ, ਅਰੇ ਇਹ ਛੋਟੀਆਂ, ਆਹ ਵੱਡੀਆਂ ਹਨਾ। ਆਪਾਂ ਇਹ ਚੀਜ਼ ਦਾ ਮਤਲਬ ਵੀ ਖਿਚਾਈ ਕਾਰਨ ਹੋ ਸਕਦੀ ਆ ਵੀ ਖਿਚਾਈ ਜ਼ਿਆਦੇ ਆ ਹਨਾ, ਖਿਚਾਈ ਜ਼ਿਆਦੇ ਹੋਣ ਕਰਕੇ ਪਾਈਆਂ ਹੋਈਆਂ। ਵੀਰ ਹਨਾ ਕਮੈਂਟ ਕਰਕੇ ਵੀ ਇਹਦਾ ਕੀ ਰੀਜਨ ਹੋ ਸਕਦਾ। ਬੰਟੀ, ਲਾ ਦੇ ਜ਼ੋਰ।
ਬਾਸਕਟ ਚੱਕ ਕੇ ਉੱਪਰ।
ਹਾਂ, ਬਾਸਕਟ ਲਈ ਵਰਤ ਨਟ ਤਾਂ ਹਜੇ ਬਾਹਰ ਆ। ਲਗਾ ਦੇ ਜ਼ੋਰ। ਇਹਦਾ ਰਾੜੇ ਗਲਤ ਪਾਉਂਦਾ ਜਿੱਥੇ ਥੱਲੇ ਪਾ ਬੰਟੀ। ਥੱਲੇ ਪਾ ਪੁੱਤ ਰਾੜਾ ਇੱਥੇ, ਹਾਂ।
ਹਾਲ ਵੇਖ ਲਓ ਜੀ ਕੱਪੜਿਆਂ ਦਾ। ਨਹਾਤਿਆਂ ਨੂੰ ਮੈਂ ਕਹਿੰਦਾ ਬੰਟੀ ਅੱਜ 5-6 ਦਿਨ ਹੋ ਗਏ ਨਾ। ਕਿਤਨੇ ਦਿਨ ਹੋ ਗਏ ਅੱਜ ਨਹਾਏ ਕੋ?
6-7 दिन हो गए।
ਕੰਮੇ ਐ ਜਿਹਾ ਆਪਣਾ, ਹੈ ਕਿ ਨਹੀਂ? ਚੱਕ, ਹਾਂ, ਮੈਂ ਮੋਲੀ ਪੈ ਗਈ। ਉੱਪਰ ਚੱਕ ਕੇ ਪਾ, ਤੂੰ ਵੀ ਉੱਪਰ ਚੱਕ ਕੇ ਪਾ, ਆਏ ਆਏ। ਚੱਕ ਕੇ, ਚੱਕ ਕੇ, ਚੱਕ ਕੇ ਉੱਪਰ ਥੱਲੇ ਕਰਕੇ, ਹਾਂ, ਆਏ ਆਏ। ਇੱਕ ਸਾਈਜ਼ ਹੁੰਦਾ ਨਾ ਇਹਦਾ, ਸਾਈਜ਼ ਝਾੜੂਗਾ ਉਹ।